ਮੰਮੀ ਨੇ ਤੇ ਮੈਨੂੰ ਵੈਸੇ ਸਿਖਾਏ ਆ ਕਿੰਨੀ ਵਾਰ ਗੋਹਾ ਪੱਥਣਾ, ਮੈਨੂੰ ਆਂਦਾ ਨਹੀਂ ਹੈ। ਉਹ ਪਤਾ ਨਹੀਂ ਵੱਡੀਆਂ ਵੱਡੀਆਂ ਪਾਥੀਆਂ ਜਿਹੀਆਂ ਕਿੱਦਾਂ। ਚੱਲ ਕੋਈ ਨੀ, ਜਿੱਦਾਂ ਸਿਖਾਇਆ ਕਰ ਹੀ ਲੈਣੀ। ਹੁਣ ਮੰਮੀ ਨੇ ਤੇ ਕਿਹਾ ਹੈ ਤੇ ਕਰਨਾ ਤੇ ਪੈਣਾ ਹੀ ਹੈ।
ਕੋਈ ਨੀ ਹਾਲ ਇੱਥੇ ਬੁੜੀਆਂ ਦਾ, ਦੁਪਹਿਰੇ ਵੀ ਲੱਗੀਆਂ ਰਹਿੰਦੀਆਂ ਵਾ ਕੰਮ ਨੂੰ, ਕਿਤੇ ਇਹਨਾਂ ਨੂੰ ਕਿਤੇ ਚੈਨ ਹੀ ਨਹੀਂ ਆਉਂਦਾ ਕਿਤੇ ਵੀ ਦੁਪਹਿਰੇ ਕਿਤੇ ਅਰਮਾਨ ਕਰ ਲਈਏ।
ਇੰਨੀ ਸਿਖਰ ਦੁਪਹਿਰੇ ਗੱਡੀ 'ਚ ਕੌਣ ਆਇਆ? ਗੱਡੀ ਵੀ ਘਰੇ ਖੜੀ ਆ। ਚੱਲ ਜਾ ਕੇ ਨਾ ਵੇਖਦੀ ਆ ਕੌਣ ਆਇਆ। ਹੋਰ ਮੰਮੀ ਨੇ ਫੇਰ ਆਵਾਜ਼ਾਂ ਤੇ ਮੈਨੂੰ ਹੀ ਮਾਰਨੀਆਂ ਕਿ ਦੀਪ ਆ ਜਾ, ਕੋਈ ਆਇਆ। ਚੱਲ ਵੇਖਨੀ ਆ ਕੌਣ। ਮੰਮੀ, ਤੁਸੀਂ?
ਹੈਂ ਦੀਪ, ਤੂੰ ਬਾਹਰ ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਤੇ ਤੂੰ ਕੀ ਗੋਹਾ ਪੱਥਣ ਡਈ ਸਾਂ?
ਆ ਮੰਮੀ, ਥੋੜਾ ਜਿਹਾ ਪਾਥੀਆਂ ਬਣਾਉਣੀ ਸੀ।
ਤੇ ਤੈਨੂੰ ਮੈਂ ਗੋਹਾ ਪੱਥਣ ਵਾਸਤੇ ਇੱਥੇ ਵਿਆਹਿਆ ਵਾ?
ਉਹ ਮੰਮੀ, ਤੁਸੀਂ ਤੇ ਮੈਨੂੰ ਕਿਹਾ ਸੀ ਕਿ ਚਲੋ ਵਿਆਹ ਤੇ ਮੈਂ ਚਲੋ ਆਪੇ ਹੀ ਕਰਾਇਆ ਏ।
ਉਦੋਂ ਮੈਂ ਕਿਹਾ ਨਹੀਂ ਆ ਪਿੰਡ 'ਚ ਨਹੀਂ ਕਰਾਉਣਾ, ਤੂੰ ਆਪਣੀ ਮਰਜ਼ੀ ਕੀਤੀ ਆ ਤੂੰ।
ਉਹ ਮੰਮੀ, ਫੇਰ ਤੁਸੀਂ ਤੇ ਮੈਨੂੰ ਬਾਅਦ ਚ ਕਿਹਾ ਸੀ ਕਿ ਕੁੜੀਆਂ ਸਹੁਰੇ ਵਸਦੀਆਂ ਚੰਗੀਆਂ ਲੱਗਦੀਆਂ।
ਹਾਂ।
ਹੁਣ ਜੇ ਮੈਂ ਪੇਕਿਆਂ ਤੇ ਆ ਜਾਂਦੀ ਤੇ ਲੋਕਾਂ ਨੇ ਸੌ ਸੌ ਗੱਲਾਂ ਕਰਨੀਆਂ ਸੀ। ਕੋਈ ਗੱਲ ਨਹੀਂ ਮੰਮੀ, ਸਿਖਾਇਆ ਮੈਨੂੰ ਮੰਮੀ ਉਹਨਾਂ ਨੇ ਕੰਮ। ਮਾੜਾ ਥੋੜਾ ਟਾਈਮ ਲੱਗਦਾ ਗੋਹੇ ਪੱਥਣ ਨੂੰ, ਕਿੰਨਾ ਕੁ ਟਾਈਮ।
ਮੈਨੂੰ ਚੰਗਾ ਨਹੀਂ ਲੱਗਾ, ਫਿਰ ਮੁੜ ਕੇ ਤੂੰ ਗੋਹਾ ਪੱਥਣ ਡਈ ਧੁੱਪੇ।
ਉਹ ਮੰਮੀ, ਕੋਈ ਗੱਲ ਨਹੀਂ, ਹੁਣ ਵਿਆਹ ਕੇ ਇੱਥੇ ਆਈ ਆ ਤੇ ਜੋ ਉਹਨਾਂ ਨੇ ਕਹਿਣਾ ਉਹ ਕਰਨਾ ਤੇ ਪੈਣਾ ਹੀ ਆ। ਹੁਣ ਉਹਨਾਂ ਦੇ ਪਰਿਵਾਰ 'ਚ ਰਚਣਾ ਤੇ ਫਿਰ ਇੰਨੇ ਕੁ ਕੰਮ ਤੇ ਕਰਨੇ ਪੈਣੇ ਹੀ ਆ। ਚੱਲ ਕੋਈ ਗੱਲ ਨਹੀਂ ਮੰਮੀ, ਗੋਹਾ ਹੀ ਹੈ। ਮੰਮੀ, ਤੁਸੀਂ ਅੰਦਰ ਬੈਠੋ, ਮੈਂ ਹੱਥ ਧੋ ਕੇ ਆਈ।
ਹਾਂ।
ਇੱਥੇ ਨਾ ਐਵੇਂ ਗੱਲਾਂ ਕਰੀ ਜਾਈਏ, ਕਿੰਨੀ ਧੁੱਪ ਆ।
ਚੰਗੀ ਤਰ੍ਹਾਂ ਸਾਬਣ ਨਾਲ ਹੱਥ ਧੋ ਕੇ ਆਵੀਂ ਫਿਰ।
ਹਾਂ, ਜਾਓ ਤੁਸੀਂ ਬੈਠੋ, ਮੰਮੀ ਹੁਣੀ ਤੇ ਨਵਦੀਪ ਅੰਦਰ ਹੀ ਆ। ਚਲੋ ਮੈਂ ਆ ਗਈ।
ਚੱਲ ਠੀਕ ਹੈ। ਮੈਂ ਤਾਂ ਬੜੇ ਲਾਡਾਂ ਨਾਲ ਧੀ ਪਾਲੀ ਸੀਗੀ, ਪਰ ਇਹਨੇ ਕੀ ਕਰ ਦਿੱਤਾ, ਇਹਨਾਂ ਨੇ ਇੱਥੇ ਕਰ ਛੱਡਿਆ ਵਾ। ਇਹਦੀ ਸੱਸ ਦੇ ਨਾਲ ਮੈਂ ਗੱਲ ਕਰਕੇ ਜਾਨੀ ਅੱਜ। ਆਈ ਮੈਂ ਐਸੇ ਕਰਕੇ ਆ।
ਭਾਬੀ ਜੀ।
ਹਾਂਜੀ, ਆਜੋ।
ਮੈਂ ਕਿਹਾ ਇੱਥੇ ਇਕੱਲੇ ਬੈਠੇ ਰਹਿੰਦੇ, ਬਾਹਰ ਆ ਜਾਇਆ ਕਰੋ, 2 ਮਿੰਟ ਉੱਥੇ ਬਹਿ ਜਾਇਆ ਕਰੋ ਸਾਰਿਆਂ 'ਚ।
ਨਹੀਂ, ਮੈਂ ਆਪਣੇ ਰੂਮ 'ਚ ਹੀ ਕੰਫਰਟੇਬਲ ਹਾਂ।
ਕੋਈ ਗੱਲ ਨਹੀਂ, ਉੱਥੇ ਸਾਰੇ ਜਾਣੇ ਬੈਠੇ ਹੁੰਦੇ, ਸਗੋਂ ਉੱਥੇ ਆ ਕੇ ਬਹਿਆ ਕਰੋ ਲਾਗੇ, ਗੱਲਾਂ ਬਾਤਾਂ ਮਾਰਿਆ ਕਰੋ।
ਕੋਈ ਗੱਲ ਨਹੀਂ, ਆਵਾਂਗੀ, ਪਰ ਹਜੇ ਮੈਂ ਰੂਮ 'ਚ ਹੀ ਕੰਫਰਟੇਬਲ ਜੇ। ਥੋੜਾ ਜਿਹਾ ਝਾਕਾ ਜਿਹਾ ਆਉਂਦਾ ਕਿ ਹਨਾ ਸਾਰੇ ਬੈਠੇ ਆ ਤੇ ਕੀ ਗੱਲ ਕਰਨੀ ਹੈ।
ਆਹੋ, ਚੱਲ ਕੋਈ ਗੱਲ ਨਹੀਂ, ਮੇਰੇ ਲਾਗੇ ਆ ਕੇ ਬਹਿ ਜਾਇਆ ਕਰੋ।
ਕੋਈ ਨਹੀਂ, ਕੋਈ ਨਹੀਂ, ਆ ਜਾਇਆ ਕਰਾਂਗੀ ਬਾਹਰ।
ਆਹੋ, ਨਹੀਂ, ਆ ਜਾਇਆ ਕਰੋ ਇੱਥੇ, ਫਿਰ ਕਮਰੇ 'ਚ ਬੈਠਿਆ ਬੈਠਿਆ ਤੇ ਓਦਾਂ ਬੋਰ ਜੇ ਹੋ ਜੀਦਾ ਆ। ਮੇਰਾ ਤੇ ਅੰਦਰ ਦਮ ਘੁੱਟਦਾ, ਮੈਂ ਬਵਾਂ ਕਮਰੇ 'ਚ ਤੇ ਅਸੀਂ ਤੇ ਉਹ ਉੱਥੇ ਮਜ਼ੇ ਨਾਲ ਸਾਰੇ ਜਣੇ ਬਹਿੰਦੇ ਬਾਹਰ।
ਕੋਈ ਨਹੀਂ, ਮੈਂ ਆ ਜਾਇਆ ਕਰੂੰਗੀ ਕੱਲ ਤੋਂ। ਨਹੀਂ, ਸਾਡੇ ਨਾ ਉੱਥੇ ਇਕੱਲੇ ਇਕੱਲੇ ਰਹਿੰਦੇ ਆ ਸ਼ਹਿਰਾਂ 'ਚ ਨਾ, ਜਿੱਦਾਂ ਸਿੰਗਲ ਸਿੰਗਲ ਸਾਰੇ ਆਪਣੇ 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 ਰੂਮ 'ਚ ਰਹਿੰਦੇ ਆ, ਫਿਰ ਮੈਨੂੰ ਉਹ ਆਦਤ ਹੈ ਨਾ, ਤੁਹਾਨੂੰ ਪਤਾ ਹੀ ਹੈ, ਤਾਂ ਕਰਕੇ ਫਿਰ ਮੈਨੂੰ ਕੰਫਰਟੇਬਲ ਜਿਹਾ ਨਹੀਂ ਲੱਗਦਾ ਸਾਰਿਆਂ 'ਚ ਬੈਠਣਾ।
ਠੀਕ। ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਪਿੰਡ 'ਚ ਆ ਗਏ ਆ, ਐਨ ਹੱਸੋ ਖੇਡੋ ਸਗੋਂ ਵਧੀਆ ਵਾ।
ਹਾਂਜੀ, ਕੋਈ ਨਹੀਂ, ਆ ਜਾਇਆ ਕਰਾਂਗੀ ਬਾਹਰ।
ਆਹੋ, ਚੱਲ ਅੱਜ ਫਿਰ ਮੈਂ ਚਾਹ ਲੱਗੀ ਸੀ ਬਣਾਉਣ, ਮੈਂ ਚੱਲ ਭਾਬੀ ਵੇਖਾਂ ਅੰਦਰ ਇਕੱਲੇ ਬੈਠੇ ਆ।
ਕੋਈ ਨਹੀਂ, ਆਨੀ, ਚਲੋ ਤੁਸੀਂ ਆ ਗਏ ਮੈਂ।
ਚਲੋ ਠੀਕ ਆ।
ਕੋਈ ਨੀ, ਬੜੀ ਕੱਲੇ ਕੱਲੇ ਬਹਿਣ ਦੀ ਆਦਤ ਨਾ ਸ਼ਹਿਰਾਂ ਹਿਸਾਬ ਨਾਲ। ਕਰਦੀ ਮੰਮੀ ਨਾਲ ਗੱਲ। ਮੈਂ ਉਠਾਉਣੀ ਪਲੰਗ ਤੋਂ, ਗਰਮੀ 'ਚ ਇੱਥੇ ਆਰਾਮ ਨਾਲ ਅੰਦਰ ਵੜ ਕੇ ਬੈਠੀ ਰਹਿੰਦੀ ਤੇ ਮੈਂ ਕੰਮ ਲੱਗ ਜਾਂਦੀ ਹਾਂ। ਕਹਿੰਦੀ ਮੰਮੀ ਨੂੰ ਕਿ ਚਾੜੋ ਇਹਨੂੰ ਚੌਂਕੇ ਅੱਜ। ਅੱਜ ਇੰਨੀ ਗਰਮੀ ਨਾ ਮੰਮੀ। ਮੰਮੀ, ਵੀਰ ਕੱਲ ਹੀ ਵਿਆਹ ਵਾ, ਜੇ ਗਰਮੀ 'ਚ ਆਪ ਹੀ ਕੰਮ ਕਰਨਾ, ਉਹਨੂੰ ਹੁਣ ਮੰਜੇ ਤੇ ਬਿਠਾਉਣ ਨੂੰ ਲਿਆਂਦਾ ਆ।
ਨਹੀਂ ਨਹੀਂ, ਮੰਜੇ ਤੇ ਤੇ ਨਹੀਂ ਬਾਲਣਾ। ਮੇਰਾ ਇਰਾਦਾ ਸੀ 2 ਦਿਨ ਹੋ ਹੀ ਜਾਂਦੇ। ਕੋਈ ਗੱਲ ਨਹੀਂ, ਅੱਜ ਮੈਂ ਕਹਿੰਨੀ ਆ ਵੀ ਉੱਠ ਕੇ ਨਾ ਰਸੋਈ ਸੰਭਾਲ। ਹੁਣ ਸਾਰੀ ਉਮਰ ਦਾ ਹੀ ਠੇਕਾ ਥੋੜਾ ਲਿਆ ਵਾ। ਨਾਲੇ ਧੀਏ ਤੂੰ ਵੀ ਕੱਲ ਨੂੰ ਬਗਾਨੇ ਘਰ ਜਾਣਾ ਵਾ, ਭਾਬੀਆਂ ਦੇ ਸਿਰ ਤੇ ਐਸ਼ ਲਈਦੀ ਹੁੰਦੀ ਆ।
ਤਾਂ ਹੀ ਤੇ ਮੈਂ ਕਹਿਣ ਡਈ ਆ ਕਿ ਹੁਣ ਇੰਨੀ ਗਰਮੀ ਆ ਤੇ ਆਰਾਮ ਨਾਲ ਅੰਦਰ ਬੈਠੀ ਆ ਭਾਬੀ। ਹੁਣ 2 ਦਿਨ ਤੇ ਹੋ ਗਏ ਵਿਆਹ ਹੋਏ ਨੂੰ।
ਕੋਈ ਗੱਲ ਨਹੀਂ, ਹੁਣ ਐਡੀ ਛੇਤੀ ਅਗਲੇ ਨੂੰ ਕੀ ਕਹਿਣਾ ਹੁੰਦਾ ਵਾ, ਹੌਸਲੇ ਨਾਲ ਕਹਿ ਦਿੰਨੀ ਆ, ਆਪੇ ਕੁਝ ਨਾ ਕੁਝ ਬਣਾ ਕੇ ਅੱਜ ਲਿਆਊਗੀ ਨਾ।
ਚੱਲ ਤੁਸੀਂ ਆਪਣੇ ਹਿਸਾਬ ਨਾਲ ਕਹਿ ਲਓ ਨਾ।
ਮੈਂ ਕਹਿੰਨੀ ਆ, ਮਾਰਦੀ ਆ ਆਵਾਜ਼, ਅੰਦਰ ਹੀ ਹੋਣੀ ਆ।
ਅੰਦਰ ਹੀ ਆ ਕਿ ਆਪਣੇ ਹਿਸਾਬ ਨਾਲ ਕਹਿ ਲਓ।
ਨਹੀਂ, ਮੇਰੀ ਗੱਲ ਸੁਣ, ਓਦਾਂ ਇੱਕ ਗੱਲ ਵਾ, ਭਾਵੇਂ ਸ਼ਹਿਰ ਚੋਂ ਹੀ ਆਈ ਆ, ਲੀੜਾ ਕੱਪੜਾ ਤੇ ਹੁੰਦਾ ਹੀ ਆ ਨਾ। ਨਾ ਕੋਈ ਸਾਡਾ ਸੂਟ, ਨਾ ਗੱਲ, ਨਾ ਬਾਤ। ਜੇ ਅਸੀਂ ਕਹਿਤਾ ਸੀ ਵੀ ਲੈਣਾ ਕੁਛ ਨਹੀਂ, ਤੇ ਬੰਦੇ ਨੂੰ ਆਪੇ ਤਾਂ ਸ਼ਰਮ ਚਾਹੀਦੀ ਆ ਨਾ ਵੀ ਚੱਲ ਕਿੰਨੇ ਕੁ ਜਾਣੇ ਆ, ਟੱਬਰ ਦੇ ਜੀਆਂ ਦੇ ਤਾਂ ਕੱਪੜੇ ਚਾਹੀਦੇ ਸੀ।
ਇਹ ਤੇ ਹੈਗੀ ਮੰਮੀ, ਹੁਣ ਫਿਰ ਕੀ ਕਹੀਏ? ਇਹ ਤੇ
ਲੋਕੀ ਆਂਦੇ ਆ ਘਰ ਵੀ ਚੰਗਾ ਲੱਭੇ ਤੇ ਦਈਏ ਵੀ ਕੱਖ ਨਾ, ਛਿੱਤਰ ਨਾਲ ਸਿਆ ਮਾਰਦੇ ਈ ਲੋਕੀ ਤੇ।
ਕੀ ਕਹੀਏ ਫਿਰ ਹੁਣ, ਇਹ ਤੇ ਮਾਸੀ ਜੀ ਦੀ ਸਿਆਣਪ ਹੀ ਨਾ ਉਹਨਾਂ ਦੀ, ਹੁਣ ਘਰਦਿਆਂ ਦੀ।
ਕੋਈ ਗੱਲ ਨਹੀਂ, ਮਾਸੀ ਨੂੰ ਕਿਤੇ ਆ ਲੈਣ ਦੇ, ਮੇਰੇ ਟੇਟੇ ਚੜ ਲੈਣ ਦੇ, ਮਾਸੀ ਨੂੰ ਸਬਕ ਤੇ ਮੈਂ ਸਿਖਾਉਂਗੀ। ਪਿਆਰ ਰਿਸ਼ਤਾ ਕਰਾਉਣਾ ਸੀ ਤੂੰ।
ਕੋਈ ਗੱਲ ਚੱਲ ਤੂੰ ਹੁਣ ਆਪਣੇ ਹਿਸਾਬ ਨਾਲ ਕਰ ਲਓ ਫਿਰ ਭਾਬੀ ਨਾਲ ਗੱਲ।
ਕਹਿੰਦੀ ਕੋਈ ਹੋਰ ਹਾਂ ਤੇ ਹੋਇਆ ਕੁਝ ਹੋਰ ਆ। ਕੋਈ ਗੱਲ ਨਹੀਂ, ਆ ਚਾਹ ਪੀ ਕੇ ਨਾ ਮਾਰਦੀ ਆ ਆਵਾਜ਼।
ਠੀਕ ਆ, ਪੀ ਲਓ ਫਿਰ।
ਨੀ ਦੀਪ, ਬਾਹਰ ਆ, ਗੱਲ ਸੁਣ ਮੇਰੀ।
ਹਾਂਜੀ ਮੰਮੀ।
ਉਰਾਂ ਆ।
ਆ ਗਈ ਮੰਮੀ। ਹਾਂਜੀ ਮੰਮੀ।
ਇੱਥੇ ਬਹਿ ਮੇਰੇ ਲਾਗੇ।
ਹਾਂਜੀ।
ਦੱਸਣਾ ਮੈਂ ਕੀ ਆ ਧੀਏ, ਹੁਣ ਘਰ ਬਾਰ ਵਾ ਤੇਰਾ, ਸਾਰਾ ਕੰਮ ਤੂੰ ਕਰਨਾ ਵਾ।
ਹਾਂਜੀ।
ਨਵਦੀਪ ਦਾ ਵੀ ਅਸੀਂ ਵਿਆਹ ਕਰ ਦੇਣਾ ਵਾ, ਉਹਨੇ ਵਿਚਾਰੀ ਨੇ ਆਪਣੇ ਘਰ ਚਲ ਜਾਣਾ ਵਾ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਨਾ? ਤੇ ਬੜਾ ਮੇਰੀ ਧੀ ਨੇ ਕੰਮ ਕੀਤਾ ਵਾ, ਆਪਣੇ ਭਰਾ ਨੂੰ ਤਾਜ਼ੀ ਰੋਟੀ ਲਾ ਕੇ ਦੇਣੀ, ਕੱਪੜੇ ਝੱਟ ਉਹਨੇ ਪ੍ਰੈਸ ਕਰਕੇ ਦੇਣੇ। ਹੁਣ ਇਹ ਜ਼ਿੰਮੇਵਾਰੀ ਸਾਰੀ ਤੇਰੀ ਬਣਦੀ ਆ।
ਠੀਕ ਆ ਮੰਮੀ।
ਤੇ ਮੇਰੀ ਧੀ ਏਦਾਂ ਕਰ ਫਿਰ ਰਸੋਈ ਵਿੱਚ ਜਾ ਤੇ ਨਾ ਕੁਝ ਬਣਾ ਕੇ ਲਿਆ ਰਸੋਈ ਚੋਂ।
ਹਾਂਜੀ। ਕੋਈ ਨੀ ਮੰਮੀ, ਮੈਂ ਹੁਣੇ ਬਣਾ ਕੇ ਲਿਆਉਂਦੀ ਹਾਂ।
ਹਾਂ ਚੱਲ ਠੀਕ ਆ।
ਹਾਂਜੀ।
ਚੱਲ ਵੇਹਨੀ ਆ ਕੀ ਰੰਗ ਲਾਉਂਦੀ ਆ, ਕੀ ਬਣਾ ਕੇ ਲਿਆਉਂਦੀ ਆ। ਕੁੜੀ ਵੀ ਖਿਜਣ ਡਈ ਸੀ ਵੀ ਗਰਮੀ ਬੜੀ, ਮੇਰੇ ਕੋਲ ਕੰਮ ਨਹੀਂ ਹੁੰਦਾ।
ਹੁਣ ਮੰਮੀ ਨੇ ਮੈਨੂੰ ਬਣਾਉਣ ਦਾ ਕਹਿਤਾ, ਬਣਾਉਣੇ ਤੇ ਮੈਨੂੰ ਕੁਛ ਆਉਂਦਾ ਵੀ ਨਹੀਂ ਹੈਗਾ। ਘਰੇ ਤੇ ਮੈਂ ਪੜ੍ਹਦੀ ਹੁੰਦੀ ਸੀ ਤੇ ਮੰਮੀ ਕਰਦੇ ਹੁੰਦੇ ਸੀ। ਏਦਾਂ ਕਰਦੀ ਆ, ਪਹਿਲੇ ਦੇਖਦੀ ਆ ਕਿ ਸਮਾਨ ਹੈ ਕੀ ਆ। ਡਰੋਰ 'ਚ ਹੀ ਹੋਣਾ ਸਾਰਾ ਸਮਾਨ, ਦੇਖਦੀ। ਵਾਹ ਹਾਂ, ਮੈਗੀ ਬਣਾ ਦਿੰਦੀ ਆ ਕਿਉਂਕਿ ਮੈਗੀ ਪਸੰਦ ਵੀ ਸਾਰੇ ਕਰਦੇ ਆ। ਏਦਾਂ ਕਰਦੀ, ਮੈਗੀ ਬਣਾ ਕੇ ਦਿੰਦੀ ਆ। ਕੜਾਹੀ।
ਕੀਤੀ ਗੱਲ ਮੰਮੀ ਭਾਬੀ ਨਾਲ?
ਆਹੋ, ਕੀਤੀ ਭਾਬੀ ਨਾਲ ਗੱਲ, ਘਲਾਇਆ ਰਸੋਈ ਦੇ ਵਿੱਚ। ਆਈ ਤੇ ਸ਼ਹਿਰ ਤੋਂ ਆ, ਵੇਖੋ ਹੁਣ ਕੀ ਬਣਾ ਕੇ ਲਿਆਂਦੀ ਆ।
ਹਾਂ।
ਮੈਂ ਤਾਂ ਸਗੋਂ ਕਹਿਣ ਡਈ ਹਾਂ, ਤੂੰ ਚੱਲ ਜਾ ਤੇ ਜਾ ਕੇ ਸਮਾਨ ਸਮੂਨ ਦੱਸ ਦੇ ਤੇ ਕਿੱਥੇ ਕਿੱਥੇ ਰੱਖਿਆ ਵਾ।
ਮੈਂ ਨਹੀਂ ਜਾਣਾ ਮੰਮੀ, ਅੱਗੇ ਬੜੀ ਗਰਮੀ, ਮੈਂ ਚਾਹ ਬਣਾਉਂਦੀ ਬਣਾਉਂਦੀ ਮੁੜ ਕੇ ਮੁੜ ਕੇ ਹੋ ਗਈ। ਮੈਂ ਕਿਹਾ ਭਾਬੀ ਕੱਲ ਹੀ ਵਿਆਹ ਕੇ ਲਿਆਂਦੀ ਆ, ਮੈਨੂੰ ਨਾ ਘੱਲਿਓ ਹੁਣ ਰਸੋਈ ਚ ਅੱਜ ਤੋਂ ਬਾਅਦ।
ਐ ਸਮਾਨ ਤੇ ਦੇ ਆ ਕੱਢ ਕੇ, ਬਾਕੀ ਸਾਰਾ ਆਪੇ ਕਰ ਲੂਗੀ।
ਆਹ ਆਪ ਹੀ ਲੱਭ ਲੂਗੀ, ਪੜ੍ਹੀ ਲਿਖੀ ਆ, ਕੋਈ ਗੱਲ ਨੀ।
ਨਹੀਂ, ਤੂੰ ਕਿਹੜੀ ਘੱਟ ਵਾ, ਤੂੰ ਬਥੇਰੀ ਵੱਧ ਵਾ।
ਮੈਂ ਨਹੀਂ ਜਾਣਾ ਮੰਮੀ, ਮੈਨੂੰ ਨਾ ਕਿਹੋ ਹੁਣ।
ਚੱਲ ਵੇਖੋ ਫਿਰ, ਜੋ ਬਣਾ ਕੇ ਲਿਆਊ ਖਾ ਲਿਓ ਫਿਰ।
ਆਹੋ, ਉੱਥੇ ਸਾਹਮਣੇ ਤੇ ਡੱਬਿਆਂ ਦੇ ਸਮਾਨ ਪਿਆ, ਮੈਨੂੰ ਨਾ, ਮੈਂ ਨਹੀਂ ਜਾਣਾ, ਗਰਮੀ ਬੜੀ ਜ਼ਿਆਦਾ।
ਮਾਵਾਂ ਧੀਆਂ ਬਾਹਰ ਹੀ ਬੈਠੀ ਹੈ ਜੀ।
ਬਾਹਰ ਕੀ ਬਹਿਣਾ ਵਾ?
ਹਾਂ।
ਨੂੰਹ ਤੁਹਾਡੀ ਗਈ ਹੈ ਰਸੋਈ ਵਿੱਚ। ਮੈਂ ਕਿਹਾ ਚੱਲ ਹੁਣ ਕਰ ਕੰਮ ਧੰਦਾ।
ਉਹ ਮੇਰੀ ਗੱਲ ਸੁਣ ਰਮਨ, ਅਜੇ ਵਿਆਹੀ ਨੂੰ ਕਿਹੜੇ ਦਿਨ ਹੋਏ ਆ, ਤੁਸੀਂ ਉਹਨੂੰ ਚੌਂਕੇ ਚ ਵਾੜਤਾ।
ਨਾ ਕੀ ਗੱਲ, ਉਹਨੂੰ ਪਲੰਘ ਤੇ ਬਾਲਣਾ ਸੀਗਾ? ਵਿਆਹ ਕੀਤਾ ਵਾ, ਕੰਮ ਧੰਦਾ ਤੇ ਲਾਉਣਾ ਹੀ ਆ ਹੁਣ ਉਹਨੂੰ।
ਉਹ ਚੱਲ ਬਹੁਤਾ ਨਹੀਂ,
ਕੱਲ ਨੂੰ ਕੋਈ ਭੈਣ ਭਰਾ, ਕੋਈ ਦਰਾਣੀ ਜਠਾਣੀ ਮੇਰੀ ਆ ਜਾਂਦੀ ਆ ਤੇ ਇਹਨੂੰ ਪਲੰਘ ਤੇ ਬਹਾ ਲਿਆ ਕਰੂੰ ਤੇ ਮੈਂ ਆਪ ਚਾਹ ਬਣਾ ਕੇ ਲਿਆਇਆ ਕਰੂੰਗੀ।
ਚੱਲ 10-15 ਦਿਨ ਤੇ ਤੁਸੀਂ ਕਰਤੀ ਆ।
10-15 ਦਿਨਾਂ ਦੇ ਵਿੱਚ ਉਹਨੇ ਸਿਰ ਤੇ ਚੜ ਜਾਣਾ। ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਡੈਡੀ ਜੀ ਰਹਿਣ ਦੋ ਗਾ, ਮੈਨੂੰ ਵੀ ਕਿਤੇ ਸਾਹ ਆਉਣ ਦੋ, ਗਰਮੀ ਪਤਾ ਕਿੰਨੀ ਆ, ਭਾਬੀ ਕੱਲ ਹੀ ਆਈ ਵਿਆਹ ਕੇ ਭਾਬੀ।
ਇਹ ਤੇ ਗਰਮੀ ਗਰਮੀ ਕਰੀ ਜਾਣ ਡਈ ਆ।
ਭਾਬੀ ਲਿਆ ਕੇ ਵੀ ਫੇਰ ਮੈਂ ਰਸੋਈ 'ਚ ਹੀ ਵਾੜੀ ਰੱਖਦੀ ਮਾਤਾ ਮੈਨੂੰ, ਮੈਂ ਨਹੀਂ ਜਾਣਾ।
ਉਹ ਚੱਲ ਪੁੱਤ, ਅਜੇ ਨਵੇਂ ਨਵੇਂ ਆ, ਚੱਲ ਉਹਨੇ ਹੀ ਘਰ ਦਾ ਕੰਮ ਕਰਿਆ ਕਰਨਾ ਵਾ।
ਕੋਈ ਗੱਲ ਨਹੀਂ, ਚੱਲ ਥੋੜਾ ਥੋੜਾ ਕਰਨ ਦੋ, ਕੋਈ ਗੱਲ ਨਹੀਂ।
ਚੱਲ ਕੋਈ ਨੀ, ਵੇਖੋ ਤਾਂ ਸਹੀ ਕੀ ਬਣਾ ਕੇ ਲਿਆਂਦੀ ਆ।
ਰਮਨ, ਇਹ ਗੱਲ ਤੇ ਤੂੰ ਦੱਸਣੀ, ਉਹ ਸੱਸ ਮਾਂ ਕਿ ਕੀ ਬਣਾਉਣਾ ਤੇ ਕੀ ਨਹੀਂ।
ਨਾ ਨਿਆਣੀ ਆ, ਉਹਨੂੰ ਕੋਈ ਪਤਾ ਨਹੀਂਗਾ ਵੀ ਕੀ ਬਣਾਈਦਾ ਵਾ।
ਜੇ ਉਹਨੂੰ ਪਤਾ ਹੁੰਦਾ, ਉਹਨੂੰ ਵਿਚਾਰੀ ਨੂੰ ਕੀ ਪਤਾ ਵੀ ਖੰਡ ਕਿੱਥੇ ਤੇ ਕਿੱਥੇ ਨਹੀਂ।
ਉੱਥੇ ਡੱਬਿਆਂ 'ਚ ਪਿਆ ਸਾਰਾ ਕੁਝ। ਅਸ ਗਾਤ ਨੂੰ ਤਾਂ ਕਹਿਣ ਡਈ ਦੱਸ ਦੇ, ਨਹੀਂ ਆਖੇ ਲੱਗਣ ਡਈ, ਮੈਂ ਕਰਾਂ ਖਾ ਲੈਣਾ ਮੈਂ।
ਮੈਂ ਨਹੀਂ ਜਾਣਾ, ਆਪ ਹੀ ਪਿਆ ਡਰ ਸਾਹਮਣੇ ਪਿਆ ਸਮਾਨ ਸਾਰਾ, ਮੈਂ ਨਹੀਂ ਜਾਣਾ।
ਚਲੋ ਵੇਖ ਲਓ ਤੁਹਾਡੀ ਮਰਜ਼ੀ।
ਜੇ ਮੈਂ ਗਈ ਨਾ ਤੇ ਕਹਿਣਾ ਵਾ ਸੱਸ ਪ੍ਰਧਾਨ ਬਣੀ ਆ, ਸਿਰ ਤੇ ਹੀ ਚੜੀ ਆ ਵੀ ਕੋਈ ਚੀਜ਼ ਵੱਧ ਨਾ ਪਾ ਲੇ। ਬੜਾ ਕੁਝ ਵੇਖਣਾ ਪੈਂਦਾ ਵਾ ਜਦੋਂ ਨਹੁੰਆਂ ਧੀਆਂ ਆ ਜਾਣ।
ਸਮੈਲ ਤੇ ਬੜੀ ਆਉਣ ਡਈ, ਮੇਰੇ ਹਿਸਾਬ ਨਾਲ ਕੀ ਬਣਾਉਣ ਡਈ ਏ।
ਚਲੋ ਕੋਈ ਗੱਲ ਨਹੀਂ, ਲੱਗ ਜਾਂਦਾ ਪਤਾ।
ਵੇਖਦੇ ਅੱਜ ਸਵਾਦ ਲੈਂਦੇ ਸ਼ਹਿਰ ਦੇ ਹਿਸਾਬ ਨਾਲ ਕਿੱਦਾਂ ਦੇ ਤੜਕੇ ਲੱਗਦੇ ਆ। ਖਾਂਦੇ ਅੱਜ ਹੁਣ ਪੱਕੀ ਪਕਾਈ।
ਚੱਲ ਸਾਰੀਆਂ ਹੀ ਦੇਸੀ ਘਿਓ ਦਾ ਕੜਾਹ ਤੂੰ ਵੀ।
ਚੱਲ ਜੋ ਕੁਛ ਤੇ ਮਿਲੂਗਾ ਨਾ ਮੰਮੀ।
ਆਹੋ, ਤੂੰ ਤਾਂ ਅੱਗੇ ਕਹਿੰਦੀ ਆ ਵੀ ਮੰਜੇ ਤੇ ਬਣਿਆ ਬਣਾਇਆ ਆ ਜੇ ਤੇ ਆਰਾਮ ਨਾਲ ਖਾ ਲਾਂ।
ਇੱਥੇ।
ਤੇ ਕਦੋਂ ਦੀ ਡਈ ਏ ਨੌ ਰਾਣੀ?
ਹੋ ਗਏ 10 ਕੁ ਮਿੰਟ ਰਸੋਈ ਥੋੜੀ ਨੂੰ।
ਪਤਾ ਤੇ ਕਰਨਾ ਥੋੜਾ ਡੱਕਿਆ ਵੀ ਕਰ ਕਿ ਨਵਾਂ ਨਵਾਂ ਉਹਦਾ ਵਿਆਹ ਹੋਇਆ ਤੇ ਬਾਹਰ ਤੁਰਿਆ ਫਿਰਦਾ।
ਕੋਈ ਗੱਲ ਨਹੀਂ, ਉਹਨੂੰ ਆਪੇ ਸਮਝ ਆ ਜਾਣੀ ਆ।
ਚੱਲ ਅੱਗੇ ਤੂੰ ਤਾਂ ਮੰਨਣੀ ਹੁੰਦੀ ਮੇਰੀ।
ਉਹ ਚੰਗਾ, ਕਿਸੇ 'ਚ ਗਲਤੀ ਹੋਵੇ ਮੇਰੀ ਗਲਤੀ ਕੱਢਿਆ ਕਰੋ ਚੰਗਾ, ਤੁਸੀਂ ਨਾ ਕਦੀ ਕਿਹਾ ਕਿ ਰਮਨ ਠੀਕ ਆ।
ਤੁਸੀਂ ਤੇ ਆਪ ਹੀ ਲੜੀ ਜਾਂਦੇ ਹੋ। ਲੜੀ ਦਾ ਥੋੜੀ ਆ।
ਆ ਪਿਓ ਆਪਣੇ ਤੇ ਕੰਮ ਵੇਖ ਲਾ ਪਹਿਲਾਂ।
ਮੈਂ ਉਹ ਵੀਰਾ ਵੀ ਆ ਗਿਆ ਜੀ।
ਲੈ ਦੱਸ।
ਇਹ ਤਾਂ ਲੜਾਈ ਹੋਣ ਡਈ।
ਤੂੰ ਕਿੱਥੇ ਗਿਆ?
ਮੈਂ ਤੇ ਗਿਆ ਸੀ ਕੋਈ ਵੀ ਗੱਲ ਸਮੈਲ ਬੜੀ ਆਉਂਦੀ ਰਸੋਈ ਚੋਂ, ਕੀ ਕਰਿਆ ਉੱਥੇ?
ਅਸੀਂ ਤਾਂ ਕੁਛ ਨੀ ਅੱਜ ਧਰਿਆ।
ਹਾਂਜੀ।
ਅੱਜ ਤੇਰੀ ਵਹੁਟੀ ਆ ਰਸੋਈ ਦੇ ਵਿੱਚ, ਵੇਖੋ ਕੀ ਬਣਾਉਂਦੀ ਆ।
ਉਹਨੂੰ ਭੇਜਿਆ ਅੱਜ ਬਣਾਉਣਾ?
ਆਹੋ ਜਾ ਵੇਖਿਆ, ਨਾਲੇ ਤੈਨੂੰ ਪਤਾ ਲੱਗ ਜੂਗਾ ਕਾਹਦੀ ਸਮੈਲ ਵਾ।
ਚੱਲ ਵੇਖ ਲੈਂਦੇ ਅੱਜ ਕੀ ਕੀ ਬਣਾ ਕੇ ਲਿਆਉਂਦੀ ਆ।
ਅਸੀਂ ਡੀਕਣ ਦੇ ਖਾਣ ਨੂੰ ਕੀ ਬਣ ਕੇ ਆਉਂਦਾ ਅੱਜ।
ਆਹੋ।
ਲੈ ਮੈਗੀ ਬਣ ਗਈ ਆ, ਹੁਣ ਨਾ ਸਰਵ ਕਰ ਦਿੰਨੀ ਆ। ਸੌਖਾ ਕੰਮ ਤੇ ਇਹੀ ਸੀ, ਬਣ ਗਈ ਹੈ। ਹੁਣ ਪਾ ਕੇ ਨਾ ਪਲੇਟਸ 'ਚ ਤੇ ਸਾਰਿਆਂ ਨੂੰ ਦਿੰਨੀ ਆ।
ਨਹੀਂ ਆਈ ਨੀ ਗੀ ਰਸੋਈ ਦੇ ਵਿੱਚ ਹੋਏ ਤੱਕ, ਕੀ ਬਣਾਉਂਦਾ ਪਈ ਆ?
ਆ ਗਈ ਮੰਮੀ, ਆ ਗਈ, ਭਾਬੀ ਆ ਗਈ।
ਲਓ ਮੰਮੀ।
ਹੈਂ, ਹਾਏ ਹਾਏ, ਆ ਕੀ ਬਣਾ ਲਿਆਈ ਆ? ਸੜ ਗਈ ਮੇਰੀ ਕਿਸਮਤ। ਨਹੀਂ ਜਦੋਂ ਨਾ ਰਸੋਈ ਵਿੱਚ ਵੜ ਗਏ ਨਾ ਪਹਿਲੇ ਦਿਨ ਪ੍ਰਸ਼ਾਦ ਬਣਾਈਦਾ ਵਾ, ਬਣਾਉਣ ਦੀ ਅਕਲ ਨਹੀਂ ਹੈਗੀ।
ਮੰਮੀ, ਮੈਨੂੰ ਬਣਾਉਣਾ ਹੀ ਨਹੀਂ ਆਉਂਦਾ ਪ੍ਰਸ਼ਾਦ, ਜੋ ਮੈਨੂੰ ਆਉਂਦਾ ਸੀ ਮੈਂ ਬਣਾਤਾ।
ਨਹੀਂ ਬਣਾਉਣਾ ਆਉਂਦਾ ਤਾਂ ਕਿਹਨੂੰ ਪੁੱਛ ਹੀ ਲੈਂਦੀ। ਇਹਨੂੰ ਬਥੇਰਾ ਮੈਂ ਵੱਢਿਆ ਸੀ ਵੀ ਜਾ ਰਸੋਈ 'ਚ ਚਲ ਜਾ, ਪਤਾ ਨੀ ਕੀ ਡਈ ਆ ਬਣਾਉਣ। ਮੈਨੂੰ ਕੀ ਪਤਾ ਸੀ ਆ ਮੈਦਾ ਘੋਲ ਕੇ ਸਾਡੇ ਸਿਰ 'ਚ ਪਾ ਦੇਣਾ ਵਾ। ਇਹ ਖਾ ਲਾ, ਤਾਂ ਹੀ ਤੇਰੀ ਭਾਬੀ ਤੇਰੇ ਵਾਸਤੇ ਬਣਾ ਕੇ ਲਿਆਈ ਆ। ਆਂਦੇ ਹੀ ਸ਼ਹਿਰ ਦੀ ਨਾ ਆਉਣੀ ਆ, ਲੈ ਲਓ ਸ਼ਹਿਰ ਦੀ, ਖਾਰਿਆਂ ਦੀਆਂ ਪੱਕੀਆਂ।
ਉਹ ਚੱਲ ਯਾਰ, ਹੁਣ ਗੱਲਾਂ ਕਰੀ ਜਾਓਗੇ, ਖਾਓਗੇ ਵੀ।
ਹਾਂ, ਪਹਿਲਾ ਦਿਨ ਤੇ ਪਹਿਲੇ ਦਿਨ ਹੀ ਲੂਣ ਵਾਲੀ ਚੀਜ਼, ਕੋਈ
ਮੈਂ
ਤੇ ਵੀਰ ਨੂੰ ਤਾਂ ਸੱਦੋ, ਉਹਦੀ ਬੁੱਢੀ ਨੇ ਸਪੈਸ਼ਲ ਬਣਾਈ ਆ ਵਹੁਟੀ ਨੇ।
ਸਗਨ ਨਹੀਂ, ਕੋਈ ਵਾਰ ਨਹੀਂ। ਖਾ ਲਾ ਨਵਦੀਪ ਹੁਣ,
ਚੱਲ ਰਮਨ, ਮੈਂ ਖਾ ਲਈ ਤੇ ਮੈਂ ਉਹਨੂੰ ਭੇਜਦਾ Lakhbir ਨੂੰ।
ਖਰਚਾ ਲੱਗਾ ਵਾ ਇੱਥੇ ਵੀ। ਭੇਜ ਦੋ, ਉਹ ਵੀ ਖਾ ਲਏ ਆਣ ਕੇ। ਚੰਦਰ ਆਂਦਾ ਸੀਗਾ ਵੀ ਸ਼ਹਿਰ ਦੀ ਕੁੜੀ ਨਾਲ ਵਿਆਹ ਕਰਾਉਣਾ ਤੇ ਇਹੋ ਕੁਝ ਖਾਣ ਨੂੰ ਮਿਲਿਆ ਕਰੂ। ਆ ਵੇਖਾਂ, ਹੱਦ ਹੀ ਹੋਈ ਮੈਨੀ ਇਹਦੀ ਅੱਜ। ਨਾ ਖਾਣ ਨੂੰ ਜੀ ਕਰਨ ਡਿਆ ਈ ਮੇਰਾ ਤੇ ਨਾ ਹੋਰ।
ਹਾਂਜੀ, ਬਣ ਗਿਆ ਸਮਾਨ?
ਆਹੋ, ਕੜਾਹ ਬਣ ਗਿਆ ਈ, ਖਾ ਲਾ ਖਾ ਲਾ ਤੂੰ ਵੀ। ਆ ਵੀ ਨਾ ਨਵਾਂ ਹੀ ਨਮੂਨਾ ਵਿਆਹ ਲਿਆਂਦਾ।
ਖਾ ਲਓ ਖਾ ਲਓ ਮੰਮੀ ਕੜਾਹ, ਮੈਂ ਤੇ ਬੜੇ ਸਵਾਦ ਲਾਉਂਦੀ ਸੀ ਕੜਾਹ ਵੀ ਵੇਖ।
ਤੇ ਖਾਣਾ ਹੀ ਪੈਣਾ ਵਾ, ਕੀ ਕਰਾਂ, ਇਹ ਵੀ ਪੈਸਿਆਂ ਦਾ ਆ।
ਚੱਲ ਕੋਈ ਨਹੀਂ, ਇਹਨੂੰ ਵੈਸੇ ਬੜੀ ਮੈਗੀ ਪਸੰਦ ਵਾ, ਉਹਨੂੰ
ਲੂਣ ਵਾਲਾ ਕੜਾਹ।
ਹਾਂ।
ਪਤਾ ਲੱਗ ਗਿਆ ਵੀ ਇਹਨੂੰ ਪਸੰਦ ਹੈਗੀ ਆ।
ਆਹੋ।
ਪਰ ਮੰਮੀ, ਇਹਦੇ ਕੋਲ ਤੇ ਮਿੱਠਾ ਨਹੀਂ ਬਣਾਉਂਦੇ ਹੁੰਦੇ?
ਚੱਲ ਮੈਂ ਤੇ ਖਾ ਹੀ ਰਹੀ ਆ।
ਮਾਸਾ ਕੁ ਮੈਗੀ ਬਣੀ ਆ।
ਤੇ ਬਣਾਉਂਦੇ ਤੇ ਮਿੱਠੇ ਹੀ ਹੁੰਦੇ ਆ, ਪਰ ਇਹੋ ਹੀ ਲੂਣਾ ਬਣਾ ਲਿਆਈ ਆ। ਇਹਦੇ ਨਾਲ ਇੰਨੀ ਸਿਰ ਖਪਾਈ ਮੈਨੂੰ ਕਰਨੀ ਪੈਣੀ ਆ ਨਾ, ਉਹ ਮੈਨੂੰ ਪਤਾ ਵਾ। ਮੈਨੂੰ ਲੱਗਦਾ ਕਹੇ ਦੀ ਅਕਲ ਨਹੀਂ ਇਹਨੂੰ ਹੈਗੀ। ਰੋਟੀ ਪਾਣੀ ਕਿੱਥੋਂ ਇਹਨੇ ਬਣਾ ਕੇ ਦੇਣਾ ਸਾਨੂੰ? ਜੇ ਕਿਤੇ ਚੱਲ ਮਰ ਗਈ ਮੈਂ ਤਾਂ ਕਿਹਾ ਨਹੁੰ ਆਊਗੀ, ਆਉਂਦੇ ਨੂੰ ਰੋਟੀ ਪਾਣੀ ਪੱਕਾ ਮਿਲੂ। ਇਹ ਤੇ ਮੈਨੂੰ ਆਣ ਕੇ ਫੇਰ ਸਾਰਾ ਕਰਨਾ ਪਿਆ ਕਰਨਾ।
ਇਹ ਪੰਗਾ ਹੀ ਪੈ ਗਿਆ ਵਾ ਕੰਮ ਤੇ।
ਪੰਗਾ ਪੈ ਗਿਆ ਵਾ।
ਤੁਸੀਂ ਕੀ ਕਰਨਾ, ਮੈਂ ਤੇ ਕਹੇ ਕਿਤੇ ਮੈਂ ਬਹਿ ਕੇ ਚੈਨ ਨਾਲ ਖਾਊਂਗੀ ਭਾਬੀ ਸਿਰ ਤੇ, ਇਹ ਤਾਂ ਤੁਸੀਂ ਮੈਨੂੰ ਫੇਰ ਉਸੇ ਤੇ ਵਾੜੀ ਰੱਖਣਾ ਰਸੋਈ 'ਚ।
ਕੋਈ ਨੀ, ਇਹਨੂੰ ਸਿਖਾਲੀ ਜਾਚ, ਇਹਨੂੰ ਸ਼ੀਸ਼ੇ 'ਚ ਨਹੀਂ ਬਣਾਉਣਾ, ਕੰਮ ਹੀ ਕਰਾਉਣ ਨੂੰ ਲਿਆਂਦਾ ਵਾ।
ਪੜਾਈ ਇਹਦੀ ਚੱਟਣੀ ਅਸੀਂ।
ਮੰਮੀ ਤੇ ਬੜੇ ਗਰਮ ਨੇ, ਮੈਨੂੰ ਕਿੱਦਾਂ ਬੋਲੇ। ਹੁਣ ਮੈਨੂੰ ਮਿੱਠਾ ਨਹੀਂ ਬਣਾਉਣਾ ਆਉਂਦਾ ਤੇ ਮੈਂ ਮੈਗੀ ਬਣਾਤੀ। ਮੈਨੂੰ ਲੱਗਦਾ ਮੰਮੀ ਦਾ ਸੁਭਾਅ ਨਾ ਬਾਲਾ ਹੀ ਤਿੱਖਾ ਏ। ਪਰ ਨਹੀਂ, ਅੱਗੇ ਤੋਂ ਨਾ ਜਦੋਂ ਵੀ ਕੁਝ ਬਣਾਉਂਗੀ ਨਾ, ਪਹਿਲੇ ਮੰਮੀ ਨੂੰ ਪੁੱਛ ਲਿਆ ਕਰਨਾ, ਫਿਰ ਬਣਾਇਆ ਕਰੂੰਗੀ। ਕੋਈ ਗੱਲ ਨਹੀਂ, ਹਜੇ ਨਵੀਂ ਨਵੀਂ ਆ ਨਾ, ਹੌਲੀ ਹੌਲੀ ਮੰਮੀ ਦਾ ਸੁਭਾਅ ਦਾ ਪਤਾ ਲੱਗੂਗਾ। ਚੱਲ ਕੋਈ ਨਹੀਂ, ਹੁਣ ਮੈਗੀ ਪਾ ਕੇ ਲੈ ਜਾਂਦੀ ਆ ਤੇ ਖਾ ਲੈਂਦੀ ਆ, ਥੋੜੀ ਜਿਹੀ ਭੁੱਖ ਤੇ ਲੱਗੀ ਆ।